ਦੇ ਚੁੱਲ੍ਹੇ ਚੁੱਕ ਕੇ ਲੰਦਨ ਵਿੱਚ ਵਾੜੂੰਗਾ, ਇੱਕੀਆਂ ਦੇ 31 ਪਾ ਕੇ ਭਾਜੀ ਉਤਾਰੂੰਗਾ, ਇੱਕੀਆਂ ਦੇ 31 ਪਾ ਕੇ ਭਾਜੀ ਉਤਾਰੂੰਗਾ। ਲੋਹੇ ਨੂੰ ਲੋਹੇ ਦੇ ਨਾਲ ਕੱਟਣਾ ਹੁਣ ਪੈਣਾ ਏ, ਲੋਹੇ ਨੂੰ ਲੋਹੇ ਦੇ ਨਾਲ ਕੱਟਣਾ ਹੁਣ ਪੈਣਾ ਏ। ਬਦਲਾ ਮੈਂ ਅੰਮ੍ਰਿਤਸਰ ਦਾ ਪਾਪੀ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਡਾਇਰ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ। ਆਪਾਂ ਹੱਕ ਮੰਗਿਆ ਉਹ ਲਾਸ਼ਾਂ ਖਿਲਾਰ ਗਿਆ, ਬੇਦੋਸ਼ੀ ਜਨਤਾ ਉੱਤੇ ਜਿਹੜਾ ਕਰ ਵਾਰ ਗਿਆ। ਆਪਣੇ ਹੱਥੀਂ ਕਰ ਆਪਣੀ ਕਬਰ ਤਿਆਰ ਗਿਆ, ਆਪਣੇ ਹੱਥੀਂ ਕਰ ਆਪਣੀ ਕਬਰ ਤਿਆਰ ਗਿਆ। ਕਰਜ਼ਾ ਸ਼ਹੀਦਾਂ ਦਾ ਨਾ ਓਨਾ ਚਿਰ ਲਹਿਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਪਾਪੀ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਡਾਇਰ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ। ਧੂਣੀ ਦੇ ਵਾਂਗੂ ਹਰਦਮ ਮੇਰੀ ਹਿੱਕ ਧੁਖਦੀ ਆ, ਇਹਦੇ ਚੋਂ ਬਦਲੇ ਦੀ ਅੱਗ ਲਾਟ ਬਣ ਉੱਠਦੀ ਆ। ਸੁਪਨੇ ਵਿੱਚ ਯਾਰਾਂ ਦੀ ਰੂਹ ਮੈਨੂੰ ਇਹ ਪੁੱਛਦੀ ਆ, ਸੁਪਨੇ ਵਿੱਚ ਯਾਰਾਂ ਦੀ ਰੂਹ ਮੈਨੂੰ ਇਹ ਪੁੱਛਦੀ ਆ। ਕਰਜ਼ਾ ਸ਼ਹੀਦਾਂ ਦਾ ਨਾ ਓਨਾ ਚਿਰ ਲਹਿਣਾ ਏ, ਬਾਹਾਂ ਵਿੱਚ ਵੰਗਾਂ ਪਾ ਕੇ ਕਿੰਨਾ ਚਿਰ ਬਹਿਣਾ ਏ। ਬਦਲਾ ਮੈਂ ਅੰਮ੍ਰਿਤਸਰ ਦਾ ਪਾਪੀ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਡਾਇਰ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ।